ਬਰਾੜ ਸਾਹਿਬ ਝੰਡੀ ਹੱਥ ਦੇ ਵਿੱਚ, ਇੱਧਰ ਡੈਨੀ ਤੇ ਇੱਧਰ ਬਵੰਜਾ ਦਸ ਜੌਂਡੀਅਰ ਕੰਡੇ ਦੀ ਟੱਕਰ ਵਾਲਾ ਮੈਚ।
ਇੱਕ ਪਾਸੇ ਕਹਿੰਦੇ ਕਾਕਾ ਕਾਕਾ ਮੇਰਾ ਹੀ ਪਟਾਕਾ, ਦੋਨੇ ਕਹਿੰਦੇ ਬਵੰਜਾ ਦਸ ਆ। ਲਵਪ੍ਰੀਤ ਬਰਾੜ ਕਹਿੰਦੇ ਮਾਣ ਕਰਦਾ ਜੌਂਡੀਅਰ ਕੰਪਨੀਆਂ। ਲਵਪ੍ਰੀਤ ਬਰਾੜ ਦੇ ਕਹਿੰਦੇ ਬਹੁਤ ਵਧੀਆ ਨਿਸ਼ਾਨਾ, ਕਹਿੰਦੇ ਦਿਲ ਕਹਿੰਦੇ ਨੈਣਾ ਦੇਵੀ ਦੇ ਪਹਾੜ ਜਿੱਡਾ ਬਾਈ ਦਾ, ਜਿਹੜਾ ਕਹਦੇ ਫਿਰ ਸਿਰੇ ਕਰਦਾ ਕੰਮ, ਲਾ ਕੇ ਸਿਰੇ ਕਰਦਾ ਮੇਰੇ ਵੀਰੋ।
ਆ
ਲੈ ਬਾਈ, ਫਸਟ ਰਾਊਂਡ John Deere ਬਵੰਜਾ ਦਸ ਡੈਨੀ।
ਆ ਮਾਰ ਦਿਓ ਬਾਈ ਡੈਨੀ ਬਾਈ ਲਈ ਤਾੜੀਆਂ ਮਾਰ ਦਿਓ। ਵਾਹ ਜੀ ਵਾਹ।
ਹੁਣ ਨਾ ਇੱਥੋਂ ਛਾਲ ਮਾਰੀ ਉਤਰ ਗਿਆ। ਡੈਨੀ ਤੇਰਾ ਫੈਨ ਆ। ਹਾਂ,
ਲਓ ਉਧਰਲੇ ਪਾਸੇ ਆਓ ਕਹਿੰਦੇ ਅਰਵਿੰਦ ਗੋਦਾਰੇ ਦਾ tractor ਆ, ਕਹਿੰਦੇ ਜੌਂਡੀਅਰ ਜਿਹਦੇ ਤੇ ਡੈਨੀ ਬੈਠਾ ਆ। ਤੇ ਹੈਗੇ ਤਾਂ ਦੋਨੇ ਬਵੰਜਾ ਦਸ ਹੀ ਆ, ਪਰ ਡੈਨੀ ਡੈਨੀ
ਉਧਰੋਂ ਸਾਡਾ ਬਾਈ ਲਵਪ੍ਰੀਤ ਬਰਾੜ ਕਹਿੰਦੇ ਮਸ਼ਹੂਰ ਆ, ਕਹਿੰਦੇ ਏਜੰਸੀਆਂ ਜੌਂਡੀਅਰ ਕੰਪਨੀ ਵਾਲੀਆਂ।
ਲਓ ਬਾਈ, ਡੈਨੀ ਜਿੱਤ ਗਿਆ। ਡੈਨੀ ਬਾਈ, ਡੈਨੀ ਜਿੱਤ ਗਿਆ।
ਚਾਹੇ ਬਵੰਜਾ ਦਸ ਹੋਵੇ ਤੇ ਚਾਹੇ ਤਰਵੰਜਾ ਦਸ ਹੋਵੇ।
ਡੈਨੀ ਲੈ ਗਿਆ ਬਾਈ ਨੰਬਰ।
ਲੈ ਵੀ ਅਰਵਿੰਦ ਗੋਦਾਰਾ, ਤੈਨੂੰ ਵੀ ਵੱਡੀ ਮੁਬਾਰਕ ਆ, ਤੇਰਾ ਤੀਜੇ ਨੰਬਰ ਤੇ ਆ ਗਿਆ।
ਡੈਨੀ ਆ ਗਿਆ ਸੈਕਿੰਡ, ਤੀਜੇ ਤੇ ਤੇ ਫਾਈਨਲ ਹੋਣਾ ਹੁਣ ਬਸ।
ਕਹਿੰਦੇ ਉਣੰਜਾ tractor ਕੁੱਲ ਐਂਟਰ ਹੋਏ ਸੀ ਤੇ ਉਣੰਜਾ ਟਰੈਕਟਰਾਂ ਦੇ ਵਿੱਚੋਂ ਪਹੋੜਕੇ ਦਾ tractor ਕਹਿੰਦੇ ਤੀਜੇ ਨੰਬਰ ਤੇ ਆ ਗਿਆ ਤੇ ਇਹਦਾ ਕ੍ਰੈਡਿਟ ਛੋਟਿਆ ਉਹ ਡੈਨੀ ਨੂੰ ਜਾਂਦਾ, ਜਿਹਨੇ ਕੱਲ ਨੂੰ
ਟਰਾਇਲ ਕਰਦੇ ਆ ਬਈ।
ਦੀ ਵੀ ਦਿਨ ਸ਼ਿਵਦਾਨ ਦਾ ਆ ਚੜ
ਹਾਂ,
ਲੈ ਵੀ ਡੈਨੀ ਦਾ ਮੁੰਡਾ
ਗਿਆ।
ਜਿਹੜੇ ਬਜ਼ੁਰਗ ਆ ਪੈਂਹਠ ਪੈਂਹਠ ਸਾਲਾਂ ਦੇ ਵੇਖੀ ਜਾਂਦੇ ਆ, ਉਹਨਾਂ ਨੂੰ ਵੀ ਆਪਾਂ ਸੁਣਾਉਣਾ ਜਾ ਕੇ।
ਆਉਂਦਾ, ਉਹ ਚਲਾਊਗਾ ਕਹਿੰਦੇ ਹੁਣ
ਹੁਣ ਫਾਈਨਲ ਕਰਾ ਕੇ ਯਾਰ।
ਛੋਟਾ ਡੈਨੀ।
ਹੋ ਅੱਛਾ, ਛੋਟਾ ਡੈਨੀ ਬੈਠੂਗਾ। ਵੇਖੀ ਉੱਡਵਾਂ ਗੇਰ ਨਾ ਪਾ ਦੀ ਕਿਤੇ। ਹਾਂ ਹਾਂ, ਕਿਤੇ ਟਿੱਪੀ ਵੱਜਿਆ ਹੋਵੇ ਆਪ। ਹਾਂ ਡੈਨੀ ਦੱਸਦੇ ਕਿਤੇ ਉੱਡਵਾਂ ਗੇਰ ਨਾ ਪਾ ਲਈ। ਹਾਂ,
ਇਹ ਆ ਕਹਿੰਦੇ ਡੈਨੀ ਜਗ ਜਗਡੰਪਾ। ਲੈ ਵੀ ਲਵਪ੍ਰੀਤ ਬਾਈ, ਜੇ ਤੂੰ live ਤੱਕ ਰਿਆ ਨਾ, ਤੇਰਾ tractor ਅੱਜ ਤੀਜੇ ਤੇ ਚੌਥੇ ਨੰਬਰ ਤੇ ਤੇਰਾ tractor ਹੀ ਆਇਆ। ਲਵਪ੍ਰੀਤ ਬਾਈ ਸਾਡਾ live ਜੁੜਿਆ ਹੋਇਆ, ਬਹੁਤ ਬਹੁਤ ਧੰਨਵਾਦ ਕਰਦੇ ਆ।
ਐ ਸਿਰਾ ਲਾਈ ਜਾਂਦਾ।
ਇੱਕ ਪਾਸੇ ਕਹਿੰਦੇ ਘੋੜਕਿਆਂ ਦਾ ਅਰਵਿੰਦ ਗਦਾਰੇ ਦਾ।
ਹਾਂ, ਅਰਵਿੰਦ ਗਦਾਰਾ, ਅਰਵਿੰਦ ਗਦਾਰਾ,
ਚਲੋ ਬੱਸ ਕਰੋ ਫਿਰ ਯਾਰ, ਹੋਰ ਬਾਈ ਡੈਨੀ ਬੱਸ।
ਬਸ ਕਰੀਏ।
ਹਾਂ, ਅੱਜ ਕਈਆਂ ਦੀ ਬੱਸ ਹੋ ਗਈ ਆ।
ਹਾਂ।